ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 24 ਨਵੰਬਰ 2025 ਤੇ ਆਏ ਆ ਬਈ ਕੋਟਕਪੂਰਾ ਬਾਸਮਤੀ ਦੀ ਬੋਲੀ ਤੇ। 11 ਵੱਜ ਚੁੱਕੇ ਆ ਤੇ ਦੇਖਦੇ ਆ ਬਈ ਕਿਹੜੀ ਵੈਰਾਈਟੀ ਆ ਤੇ ਕੀ ਰੇਟ ਜਿਹੜਾ ਲੱਗ ਰਿਹਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਲੋ ਵੀ 17-18 ਵੈਰਾਈਟੀ ਆ ਇਹ।
3305 ਰੁਪਏ ਡਬਲ ਪੱਖਾ। 3305, 17-18 ਵਧੀਆ। ਪੰਜ। ਹਾਂ ਰਾਹੁਲ ਜੀ।
हाँ, तूफान ले वो।
ਠੀਕ ਹੈ ਭਾਈ। ਪੰਜ, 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 10 ਰੁਪਏ, 15, 20, 25, 25, 25। ਦੇਖ ਲਿਓ, ਨਾਲ ਦਾ ਹੀ ਹੈ, ਕੀ ਹੈ? 25, 25, 25, ਉਧਰ ਚੱਲ ਵੜੀਏ। 25, ਹਾਂ। 25 ਨਹੀਂ, 25, 25।
ਲੋ ਵੀ 3300 ਦੇ 25 ਰੁਪਏ ਤੱਕ ਹਲੇ ਗਈ ਆ, 17-18 ਜਿਹੜੀ ਵੈਰਾਈਟੀ ਆ ਇਹ। ਤੇ ਬਾਕੀ ਅੱਗੇ ਦੇਖਦੇ ਆ ਰੇਟ ਵੱਧਦਾ ਜਾਂ ਕਿਵੇਂ ਆ।
ਆਈਏ 25 ਰੁਪਏ। ਹੋ ਗਈ ਜੀ। 25, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, 25, 25, ਹੈਲੋ, 25, 25। ਇਹ 3325 ਬਾਊ ਜੀ, ਪਾਵਾ ਪੰਜ। ਇਹ 3325 ਰੁਪਏ ਇਰਫਾਨ, ਹਾਂ,
ਮੰਗਾ ਲਓ ਇੱਥੇ।
ਹਾਂਜੀ।
ਕਹਿ ਦਿੰਦੇ ਆ, ਕੋਈ ਗੱਲ ਨਹੀਂ।
25, ਇਰਫਾਨ ਤੋਲਣਾ ਭਾਈ। 3325 ਇਧਰ ਬੋਲੀ ਹੈ।
ਬੰਦੇ ਮੰਗਾ ਲਾ।
ਹਾਂਜੀ, ਕਰ ਦਈਏ। ਇਹ 3325 ਰੁਪਏ, 3325 ਰੁਪਏ।
ਲੋ ਵੀ 3300 ਤੇ 25 ਰੁਪਏ ਵਿਕੀ ਆ ਵੀ ਪਹਿਲੀ ਢੇਰੀ ਦੀ ਜਿਹੜੀ ਬੋਲੀ ਹੋ ਕੇ ਹਟੀ ਆ। 17-18 ਜਿਹੜੀ ਵੈਰਾਈਟੀ ਸੀਗੀ ਤੇ ਡਬਲ ਪੱਖਾ ਬਈ ਕੋਟਕਪੂਰੇ ਮੰਡੀ। ਤਰੀਕ ਅੱਜ ਹੋ ਗਈ 24 ਨਵੰਬਰ 2025। ਪੁੱਛੀ ਹਾਂ।
ਉਸੇ ਭਾਅ ਬੋਲਦੀ ਹੈ। 3325 ਰੁਪਏ।
ਲੋ ਵੀ 17-18 ਵੈਰਾਈਟੀ ਇਹ ਆ।
25, 25, ਇਹਦੇ ਤਾਂ ਪੈ ਜਾਓ ਟੁੱਟ ਕੇ। 25, 25, 25, 25, 25, 25, ਹਾਂਜੀ, 25, 25, 3325, 25, ਰਾਹੁਲ 25, ਸਿਰੇ ਦਾ ਮਾਲ ਹੈ ਯਾਰ, 25, 25, ਪੱਖਾ ਡਬਲ ਹੀ ਹੈ। ਉਹ ਭਜਨ ਸਿੰਘ।
ਜਲਦੀ ਕਰਾਓ, ਜੋ ਮਰ ਜਾਗਾ।
ਕਿੱਧਰ ਹੈ? ਮੈਨੂੰ ਦੱਸ ਦੇ ਭਜਨ ਸਿੰਘ।
ਇੱਧਰ ਭਾਈ, ਭਾਈ।
ਪਹਿਲਾਂ ਆਵਾਜ਼ ਦੇ ਦੀ ਹੈ। ਪੱਖਾ ਡਬਲ ਲੱਗੂਗਾ ਜੀ, ਬੋਲੀ ਚਲੀ ਜਾਂਦੀ ਹੈ। 30 ਰੁਪਏ, 35, 50, 55, 70, 75, 90, 3400 ਰੁਪਏ। 5, 10, 15, 20, 25, 30, 45, 50, 55, 55। ਇਹ 3455, 60, 60, 65, 70, 75, 75, 75। ਇਹ 3475 ਬੋਲਣਾ ਕਿਸੇ ਨੇ?
ये 3475 रुपए लिखो जी।
ਲੋ ਵੀ ਇਹ 17 18 ਵਿਕੀ ਡਬਲ ਪੱਖੇ ਤੇ 3400 ਤੇ 75 ਰੁਪਏ। ਤੇ ਬਾਕੀ ਅੱਗੇ ਦੇਖਦੇ ਆ ਕਿਹੜੀ ਵੈਰਾਈਟੀ ਆ ਤੇ ਕੀ ਰੇਟ ਜਿਹੜਾ ਲੱਗੂਗਾ। ਤੇ ਦੋ ਬਈ ਬੋਲੀਆਂ ਹੋ ਕੇ ਹਟੀਆਂ ਹਲੇ, ਦੋ ਢੇਰੀਆਂ ਦੀਆਂ 17 18 ਦੀਆਂ। ਇੱਕ ਲੱਗੀ ਆ 3325, ਇੱਕ ਲੱਗੀ ਆ 3400 ਤੇ 75 ਰੁਪਏ।
किधर किधर आ गया?
दोनों एक एक है।
दोनों दोनों 1885 है। 18 वो 1885 है। हाँ बोलो।
ਲੋ ਵੀ 17 18 ਇਹ।
बोलो बोलो। ਰਾਤ ਨੂੰ ਭਾਅ ਪਤਾ ਲੱਗ ਗਿਆ। 3300 ਰੁਪਏ ਭਾਈ, 33, 33, 5 ਰੁਪਏ, 25, 30, 45, 50, 55, 55, 60, 65, ਰਾਹੁਲ 65, 65। हाँ हाँ, 3400, 5, 10, 15, 20, 25, 30, 30, 30, 30, 35, 35, 35, हाँ यार, 35, 35, 40, 45, 50, 50, 50, 50। ये 3450। आप बोले।
ਹੋ ਗਈ ਰਾਮੂ।
3450 ਰੁਪਏ।
ਲੋ ਵੀ ਲੱਗੀ ਇਹ 3400 ਤੇ 50 ਰੁਪਏ ਤੇ 17 18 ਵੀ ਇਹ। ਤੇ ਅੱਗੇ ਦੇਖਦੇ ਆ ਕਿਹੜੀ ਵੈਰਾਈਟੀ ਆ।
ਆਹੀ ਆਹੀ ਹੈ ਭਾਈ।
ਲੋ ਵੀ 85 ਆ ਗਈ 18।
हाँ हाँ, बोलो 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 बोलो। 85 जी, 85।
वो भी रखा कर भाई।
3300 रुपये कर दो भाई, 3300 ਰੁਪਏ, 25, 25, 30, 40, 45, 45, 50, 50, 50, 3350, 50, 50, 50, 50, 50, ਹਾਂਜੀ ਬਾਊ ਜੀ, 50, 50, 50, 50, 3350 ਰੁਪਏ ਬੋਲਣਾ ਕਿਸੇ ਨੇ? ਹਾਂ, 3350 ਰੁਪਏ ਕਿਹਦੀ ਗੱਲ?
ਹੈਲੋ। ਲੋ ਵੀ 1885 ਵਿਕੀ ਇਹ 3300 ਤੇ 50 ਰੁਪਏ। ਬਾਕੀ ਅੱਗੇ ਦੇਖਦੇ ਆਂ ਵੀ ਕਿਹੜੀ ਵੈਰਾਈਟੀ ਆ ਤੇ ਕੀ ਰੇਟ ਜਿਹੜਾ ਲੱਗੂਗਾ।
25, 50, 70, 33, 33।
ਲੋ ਵੀ 17 18।
3300, 33, 3300, 3300, 3300, 33, 5, 5, 10, 25, 25, 25, 25, 25, 25।
ਇਸ਼ਾਰਾ ਨਾਲ ਗੱਲ ਕਰ, ਖੁੱਲ ਕੇ ਬੋਲੋ ਆਪਣਾ। ਮੈਂ ਨਾ ਲੈ ਮੇਰੀ ਕਿਉਂ ਮੇਰਾ ਮੂੰਹ
30 ਰੁਪਏ, 30,
30 ਹੋ ਗਈ।
30, 30।
ਕੋਈ ਗੱਲ ਨਹੀਂ, ਹੋ ਹੀ ਰਹਿੰਦੇ ਅਸਲੀ ਨਾ। ਮੰਜੇ ਮੰਗਾ ਲਓ, ਬਿਠਾ ਲਓ ਸਾਰਿਆਂ ਨੂੰ।
30। ਮੰਜੇ ਤੇ ਬਹੁਤ ਜ਼ੋਰ ਦੇਈ ਜਾਂਦਾ ਸੀ।
ਕਿੰਨੇ ਗੱਟੇ ਰਾਮੂ ਇਹ?
30। 30।
ਕਿੰਨੇ ਗੱਟੇ ਇਹ?
ਇਹ ਨਹੀਂ ਹੈ। 30।
35 ਕਰ।
85 ਹੈ। 35, 40, 50, 55, 55,
50 ਕਰ।
60 करे वो भी।
60।
ਨਾ, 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 ਆਪਣਾ
60, 60, 60।
ਜਿਹਨੂੰ ਜੋ ਮਰਜ਼ੀ ਮੇਰੇ
60।
60 ਮੇਰੇ ਖਰੇ ਆ।
60 ਖਰੇ ਆ ਸਾਡੇ।
60,
60 ਮੇਰੇ ਆ।
70 ਕਰੇ।
70, 70।
ਦੇਖੋ ਮੁਕੇਸ਼।
ਲਿਖੋ ਜੀ। ਹਾਂ, ਬੋਲੋ ਜੀ, ਬੋਲੋ।
ਮੁਕੇਸ਼, 70।
ਲੋ ਵੀ 3300 ਤੇ 70 ਰੁਪਏ ਲੱਗੀ ਹੈ ਵੀ ਇਹ, 17-18 ਸੀਗੀ ਇਹ ਵੀ। ਤੇ ਬਾਕੀ ਅੱਗੇ ਦੇਖਦੇ ਆ ਵੀ ਕਿਹੜੀ ਵੈਰਾਈਟੀ ਆਈ ਆ। ਲੋ ਵੀ 85 ਹੈ, 1885।
75, 75, 75, 75।
ਪੂਰੇ ਕਰ ਦੇ।
33, 50, 50, 50।
3400 ਰੁਪਏ।
50, 3400, 34, 34, 5 ਰੁਪਏ, 10, 25, 50, 55, 55।
10। 50 ਰੁਪਏ।
ਇਹ 3455 ਬੋਲਣਾ। ਇਹ 3455 ਰੁਪਏ ਲਿਖੋ ਜੀ। ਹੋਰ ਕਿਹੜੀ ਹੈ?
ਲੋ ਵੀ 3400 ਤੇ 55 ਰੁਪਏ ਲੱਗੀ ਹੈ ਵੀ ਇਹ। ਤੇ ਬਾਕੀ ਅੱਗੇ ਦੇਖਦੇ ਆ, 1885 ਸੀ ਜਿਹੜੀ ਇਹ।
ਆ ਦੋਵੇਂ ਢੇਰੀਆਂ ਬੋਲ।
ਆ ਬੋਲੋ, ਜੋੜਾ ਬੋਲੋ ਜੀ।
ਜੋੜਾ ਬੋਲ ਦੋ।
ਜੋੜਾ ਬੋਲੋ ਜੀ, ਬੋਲੋ। ਬੋਲੋ, ਬੋਲੋ, ਜੋੜੇ ਵਾਸਤੇ ਬੋਲੋ ਜੀ। ਹਾਂਜੀ, ਰਾਜਾ ਸਾਹਿਬ। ਬੋਲੋ, ਬੋਲੋ। ਇਹ 3000।
3050 ਰੁਪਏ ਪੱਖਾ ਹੋਰ ਲੱਗੂਗਾ।
ਪੱਖਾ ਹੋਰ ਲੱਗੂਗਾ, 3055, 55, 55।
ਲੋ ਵੀ 17-18 ਇਹ, 17-18।
55, 55, 55, 60, 60, 60, 60, 60, 60 ਰੁਪਏ, 60, 60, 3000, 60, 60, 60, 60। ਹਾਂ, ਪੱਖਾ ਲੱਗੂਗਾ। 3100, 5, 25, 30, 50, 55, 3200, 5, 25, 30, 50, 55, 70, 75, 75, 75, 33, 5, 10, 15, 25, 30, 50, 55, 55, 55। ਇਹ 3355 ਰੁਪਏ ਬੋਲੇ। ਹਾਂਜੀ, 60, 65, 70, 75, 90, 95, 95। ਇਹ 3395 ਰੁਪਏ ਬੋਲ ਕਿਸੇ ਨੇ। ਹਾਂ ਬਈ। ਬਾਬਾ। ਹਾਂ, 3395 ਰੁਪਏ ਲਿਖੋ ਜੀ, ਕਟਾਰੀਆ ਸਾਹਿਬ।
ਲੋ ਵੀ 3300 ਤੇ 95 ਰੁਪਏ ਲੱਗੀ ਹੈ ਵੀ, 17-18 ਵੈਰਾਈਟੀ ਸੀ ਇਹ। ਬਾਕੀ ਅੱਗੇ ਦੇਖਦੇ ਆ ਕਿਹੜੀ ਵੈਰਾਈਟੀ ਹੈ ਤੇ ਕੀ ਰੇਟ ਲੱਗੂ।
ਹਾਂ, ਬੋਲੋ ਬੋਲੋ। ਬੋਲੋ ਬੋਲੋ।
ਹੈਲੋ। या 22 नंबर का माल लिखना।
ਹਾਂਜੀ, ਰੱਖੋ ਜੀ, ਰੱਖੋ। ਕਟਾਰੀਆ ਸਾਹਿਬ ਕੀ ਰੱਖਦਾ? ਹਾਂਜੀ, ਕੀ ਬੋਲੀਏ? ਹਾਂਜੀ ਬਾਊ ਜੀ। ਬੋਬੀ, ਓ ਬੋਬੀ ਬਾਬਾ, ਓ ਸੀਵ।
ਬੋਲੋ ਬੋਲੋ।
ਬੋਲੋ, ਕੀ ਬੋਲੀਏ?
ਰੱਖੋ ਭਾਅ ਤਾਂ ਰੱਖੋ।
ਲੋ ਵੀ 17 18 ਹੀ ਇਹ ਆ।
ਭਾਈ ਪੱਖਾ 3000 ਰੁਪਏ, 3000, 3000, 3000, 3000, 3000, 3000।
17 18।
ਪੱਖੇ ਦੋ ਹੈ ਮੁਕੇਸ਼। 3000, ਇੱਕ ਲੱਗਿਆ ਹੋਇਆ, ਇੱਕ ਹੋਰ ਲੱਗ ਜੂਗਾ। 3000, 3000, 3000, 3000, 3000, 3000, 3000, 3000। ਇਹ 3000 ਬੋਲਣਾ ਕਿਸੇ ਨੇ? ਆਵੇ 3000 ਰੁਪਏ ਹੈ ਕੋਈ ਮਨ ਕਿਸੇ ਦਾ?
ਲੋ ਵੀ 3000 ਰੁਪਏ ਦਾ ਰੇਟ ਰਹਿ ਗਿਆ ਅੱਜ। ਤੇ ਬਾਕੀ ਵੀ ਅੱਗੇ ਦੇਖਦੇ ਆ ਕਿਹੜੀ ਵੈਰਾਈਟੀ ਆਈ ਹੈ ਤੇ ਕੀ ਰੇਟ ਜਿਹੜਾ ਜਾਊ। ਤਰੀਕ ਅੱਜ ਹੋਊਗੀ 24 ਨਵੰਬਰ 2025। ਲੈ ਵੀ ਹੁਣ ਤੱਕ ਜਿਹੜੀ ਆਪਾਂ ਬੋਲੀ ਵਿਖਾਈ 1885 ਤੇ 17 18 ਦੇ ਰੇਟ ਕੱਲੇ ਆਏ ਆ ਤੇ 1401 ਵੀ ਹਲੇ ਤੀਕ ਨਹੀਂ ਆਇਆ, ਹਲੇ ਦੇਖਦੇ ਆ ਬਾਕੀ ਅੱਗੇ। ਲੋ ਵੀ 17 18 ਇਹ ਆ ਤੇ ਬਾਕੀ ਦੇਖਦੇ ਆ ਇਹਦਾ ਕੀ ਰੇਟ ਲੱਗਦਾ।
ਬੋਲੋ ਜੀ ਬੋਲੋ।
बोली खत्म ही कोई ना।
बोलो बोलो। बोल 3000 यार, ना बोलो।
3000 ਰੁਪਏ, 3100 ਰੁਪਏ, 3200 ਰੁਪਏ, 50 ਰੁਪਏ, 3300 ਰੁਪਏ, 3300 ਰੁਪਏ, 5 ਰੁਪਏ, 5 ਰੁਪਏ, 10, 15, 20, 25, 30, 35, 40, 45, 50, 55, 70, 75, 80, 85, 90, 90, 95, 95, 3395, 95, 3400, 10, 5, 10, 15, 20, 25, 30, 35, 40, 45, 50, 50, 50 ਰੁਪਏ ਉਧਰ ਕਟਾਰੀ ਬਾਊ ਦੇ, 50, 50 ਰੁਪਏ ਉਧਰ ਬਾਊ ਦੇ, ਕਟਾਰੀ ਬਾਊ ਦੇ, 50।
3200। 3300। और किसी ने पूछ
ਬਾਊ ਵੀ ਖਰੀ ਆ ਬੋਲੀ ਯਾਰ। 50, 55, 55, 55, 3455, 55 ਬੋਲਦੇ ਕੋਈ ਜੀ? ਆ 3455 ਰੁਪਏ ਲਿਖੋ ਜੀ ਕਿਰਪਾ।
ਲੋ ਵੀ 3400 ਤੇ 55 ਰੁਪਏ ਵੀ 17 18 ਲੱਗੀ ਹੈ ਜਿਹੜੀ ਇਹ ਕੇਰੀ ਜਿਹੜੀ। ਤੇ ਬਾਕੀ ਵੀ ਰੇਟ 17 18 3400, 3450 ਦੇ ਆਸ-ਪਾਸ ਜਿਹੜਾ ਚੱਲ ਰਿਹਾ। ਜੇ ਗਿੱਲੀ ਗੁੱਲੀ ਜ਼ਿਆਦਾ ਆ ਜੇ ਉਹਦਾ ਰੇਟ ਜਾਂ ਪੱਤਲ ਜਾ ਜੇ ਉਹਦਾ ਰੇਟ ਜ਼ਰੂਰ ਡਾਊਨ ਵੱਜਦਾ। ਤੇ ਬਾਕੀ ਚੰਗੀ ਜਿਹੜੀ ਕੁਆਲਿਟੀ ਦੀ ਆ ਵੀ 3450 ਰੁਪਏ ਤੱਕ ਵਿਕ ਰਹੀ ਆ।
ਬੋਲੇ ਬੋਲੋ, ਬੋਲੋ ਬੋਲੋ। ਹਾਂਜੀ ਭਾਈ। 3100 ਰੁਪਏ, 3100, 3100 ਵਿਜੇ ਬਾਬੂ, 3100।
ਕਿਹੜੀ ਆ? ਹੁਣ ਵੀ 17 18 ਇਹ ਆ।
60 ਰੁਪਏ, ਪੱਖਾ ਦੁਬਾਰਾ ਲੱਗੂ।
ਆ ਪੱਖਾ ਦੁਬਾਰਾ ਲੱਗੂਗਾ ਬਈ। ਇਹ ਮੋਟੀ ਚੱਲਿਆ 60 ਰੁਪਏ, 3260, 65, 70, 75, 75, 75, 75, 75, 80, 85, 90, 95, 3300, 5, 10, 15, 20, 25, 30, 35, 40, 45, 50, 55, 60, 60, 65, 65, 65, 65, 3365 ਰੁਪਏ ਇੱਧਰ। 65, 65, 65, 65, 70, 70, 70, 70, 75, 80, 80, ਦੋ ਬੋਲੇ 80 ਰੁਪਏ, 85, 85, 5, 95, 3400, 5, 10, 10, 3410 ਰੁਪਏ, 10, 15, 15, 15 ਬੋਲਦਾ ਕੋਈ? 3415 ਆ ਲਿਖੋ, 3415 ਰੁਪਏ ਕਿਰਪਾ। ਆਓ ਜੀ ਆਓ।
ਲੋ ਵੀ 3400 ਤੇ 15 ਰੁਪਏ ਵੀ ਇਹ ਵਿਕੀ ਆ ਤੇ 17 18 ਬਈ ਵੈਰਾਈਟੀ ਇਹ ਸੀ। ਬਾਕੀ ਭਾਗ ਦੂਜੇ ਦੇ ਵਿੱਚ ਵੇਹਣੇ ਆ ਬਈ ਕਿਹੜੀ ਵੈਰਾਈਟੀ ਆ ਤੇ 1401 ਮੁੱਛਲ ਦੇਖਾਂਗੇ ਵੀ ਆਇਆ ਜਾਂ ਨਹੀਂ। ਤੇ ਬਾਕੀ ਮਿਲਦੇ ਆ ਵੀ ਭਾਗ ਦੂਜੇ ਦੇ ਵਿੱਚ, ਜ਼ਰੂਰ ਵੇਖਿਓ ਜੋ ਵੀ।